ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Navdeep Kaur, M B B S, M S Obs and Gynae. ਮੈਂ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਐਜ਼ ਅ ਗਾਇਨੋਕੋਲੋਜਿਸਟ ਕੰਮ ਕਰਦੀ ਹਾਂ। ਇੱਥੇ ਮੈਂ ਸੋਮਵਾਰ ਤੋਂ ਸ਼ਨੀਵਾਰ ਤੱਕ ਸਵੇਰ ਦਸ ਵਜੇ ਤੋਂ ਚਾਰ ਵਜੇ ਤੱਕ ਮੇਰੀ ਓ ਪੀ ਡੀ ਦਾ ਟਾਈਮਿੰਗ ਹੈ। ਪਲੱਸ ਮੈਂ ਕੋਈ ਵੀ ਐਮਰਜੈਂਸੀਜ਼ ਹੋਵੇ ਤਾਂ ਉਹਦੇ ਲਈ ਅਸੀਂ ਤਿਆਰ ਰਹਿੰਦੇ ਹਾਂ। ਇੱਥੇ ਔਰਤਾਂ ਦੇ ਰੋਗਾਂ ਦੇ, ਜਿਵੇਂ ਕਿ ਕਿਸੇ ਨੂੰ ਮਾਹਵਾਰੀ ਦੀ ਪ੍ਰੋਬਲਮ ਹੈ, ਗੰਦੇ ਪਾਣੀ ਦੀ ਸ਼ਿਕਾਇਤ ਹੈ ਜਾਂ ਕੋਈ ਅੰਡੇਦਾਨੀ, ਬੱਚੇਦਾਨੀ ਦੀ ਰਸੌਲੀ ਦੀ ਦਿੱਕਤ ਹੈਗੀ ਹੈ, ਪਲੱਸ ਜਿਨ੍ਹਾਂ ਕਪਲਸ ਦੇ ਵਿੱਚ ਪ੍ਰੈਗਨੈਂਸੀ ਨਹੀਂ ਹੋ ਰਹੀ ਤੇ ਨਾਰਮਲ ਡਿਲੀਵਰੀ, ਸਿਜ਼ੇਰੀਅਨ, ਬੱਚੇਦਾਨੀ ਦਾ ਆਪਰੇਸ਼ਨ, ਇਹ ਸਾਰੀਆਂ ਸੁਵਿਧਾਵਾਂ ਇੱਥੇ ਉਪਲਬਧ ਨੇ। ਦੇਖੋ, ਬੇਸਿਕਲੀ ਇਹ ਹੈ ਕਿ ਜਿਹੜੀਆਂ ਪ੍ਰੈਗਨੈਂਟ ਫੀਮੇਲਸ ਹੁੰਦੀਆਂ ਆ, ਉਹਨਾਂ ਨੂੰ ਐਂਟੀਨੇਟਲ ਪੀਰੀਅਡ, ਕਿ ਜਦੋਂ ਉਹਨਾਂ ਦੀ ਪ੍ਰੈਗਨੈਂਸੀ ਟਾਈਮ ਚੱਲ ਰਿਹਾ ਹੁੰਦਾ ਆ, ਉਦੋਂ ਤੋਂ ਹੀ ਉਹਨਾਂ ਨੂੰ ਪ੍ਰਿਪੇਅਰ ਅਸੀਂ ਅ, ਕਰਾਈਦਾ ਆ ਕਿ ਨਾਰਮਲ ਡਿਲੀਵਰੀ ਲਈ ਮੈਂਟਲੀ ਵੀ ਉਹਨਾਂ ਨੂੰ ਪ੍ਰਿਪੇਅਰ ਹੋਣ ਦੀ ਬਹੁਤ ਜ਼ਰੂਰਤ ਹੁੰਦੀ ਹੈ ਪੇਸ਼ੈਂਟਸ ਨੂੰ, because ਉਹਨਾਂ ਨੂੰ ਅ, ਅਗਰ ਅਸੀਂ ਮੈਂਟਲੀ ਨਹੀਂ ਪ੍ਰਿਪੇਅਰ ਕਰਦੇ ਤਾਂ ਇੱਕਦਮ ਉਹ ਜਿਹੜਾ ਆ ਉਸ ਚੀਜ਼ ਨੂੰ ਸੋਚਣਗੇ ਕਿ ਸਾ- ਅਸੀਂ ਤਾਂ ਇੰਨੀ ਪੇਨ ਨਹੀਂ ਅ, ਜਿਹੜਾ ਆ ਝੱਲ ਸਕਦੇ। ਤਾਂ ਉਹਨਾਂ ਪੇਸ਼ੈਂਟਸ ਨੂੰ ਅਸੀਂ ਮੈਂਟਲੀ ਗਾਈਡ ਕਰਦੇ ਆ ਸ਼ੁਰੂ ਤੋਂ ਹੀ ਕਿ ਬਈ ਨਾਰਮਲ ਡਿਲੀਵਰੀ ਇੱਕ ਫਿਜ਼ੀਓਲੋਜੀਕਲ ਹੈਗਾ ਆ ਚੀਜ਼ ਹੈ, ਕਿ ਇੱਕ ਨਾਰਮਲ ਚੀਜ਼ ਹੈਗੀ ਆ। ਉਹ ਸਾਰੇ ਹੀ ਫੀਮੇਲ, ਜਿਵੇਂ ਕਿ ਪਹਿਲਾਂ ਆਪਰੇਸ਼ਨ ਦਾ ਰੇਟ ਬਹੁਤ ਹੀ ਘੱਟ ਹੁੰਦਾ ਸੀਗਾ, ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਗਿਆ ਆ। ਉਹਦਾ ਇਹ ਕਾਰਨ ਹੈ ਕਿ ਅੱਜ ਕੱਲ੍ਹ ਦੀਆਂ ਫੀਮੇਲਸ ਇੱਕ ਤਾਂ ਫਿਜ਼ੀਕਲ ਐਕਟੀਵਿਟੀ ਜਿਹੜੀ ਆ ਉਹ ਘੱਟ ਕਰਦੀਆਂ ਆ। ਉਹਦੇ ਕਰਕੇ ਉਹਨਾਂ ਦੇ ਜਿਹੜਾ ਆ ਅ, ਨੀਚੇ ਦਾ ਜਿਹੜੇ ਮਸਲਸ ਹੈਗੇ ਆ ਉਹ ਟਾਈਟ ਹੀ ਰਹਿੰਦੇ ਆ, ਉਹ ਨਾਰਮਲ ਡਿਲੀਵਰੀ ਲਈ ਪ੍ਰਿਪੇਅਰ ਨਹੀਂ ਹੁੰਦੇ ਹੈਗੇ। ਤਾਂ ਅਸੀਂ ਪੇਸ਼ੈਂਟਸ ਨੂੰ ਗਾਈਡ ਸ਼ੁਰੂ ਤੋਂ ਹੀ ਕਰਦੇ ਆ ਕਿ ਆਪਣਾ ਡੇਲੀ ਵਾਕ ਪ੍ਰੋਪਰਲੀ ਕਰਨੀ ਆ, ਹੈਲਦੀ ਡਾਈਟ ਲੈਣੀ ਆ, ਪਲੱਸ ਮੈਂਟਲੀ ਤੁਸੀਂ ਪ੍ਰਿਪੇਅਰ ਰਹਿਣਾ ਨਾਰਮਲ ਡਿਲੀਵਰੀ ਲਈ। ਦੂਸਰਾ ਕਾਰਨ ਜਿਹੜਾ ਕਿ ਪੇਸ਼ੈਂਟਸ ਸੋਚਦੇ ਆ ਸਾਨੂੰ ਦਰਦ ਹੈ, ਉਹਦੇ ਲਈ ਵੀ ਸਾਡੇ ਦਿਓਲ ਹਸਪੀਟਲ ਦੇ ਵਿੱਚ ਇੱਕ ਫੈਸਿਲਿਟੀ ਉਪਲਬਧ ਹੈ ਜਿਹਨੂੰ ਅਸੀਂ ਪੇਨਲੈਸ ਡਿਲੀਵਰੀ ਕਹਿੰਦੇ ਆ, ਜੋ ਕਿ ਅਸੀਂ ਇੱਥੇ ਅ, ਉਹਨਾਂ ਨੂੰ epidural under epidural anaesthesia delivery ਕੀਤੀ ਜਾਂਦੀ ਹੈ, ਜਿਹਦੇ ਵਿੱਚ ਕਿ ਪੇਸ਼ੈਂਟ ਨੂੰ ਜਿਹੜਾ ਆ ਪੇਨ ਬਹੁਤ ਹੀ ਘੱਟ, ਕਹਿ ਲਓ ਕਿ ਨਾ ਮਾਤਰ ਫੀਲ ਹੁੰਦੀ ਹੈ ਨਾਰਮਲ ਡਿਲੀਵਰੀ ਲਈ। ਹਾਂ, ਅਗਰ ਕਿਸੇ ਪੇਸ਼ੈਂਟ ਨੂੰ ਬਹੁਤ ਹੀ ਜ਼ਰੂਰਤ ਹੈ ਕਿ ਬਈ ਅਗਰ ਬੱਚੇ ਦੀ ਡਿਲੀਵਰੀ ਦੇ ਵਿੱਚ ਦੌਰਾਨ ਬੱਚਾ ਨਹੀਂ ਨੀਚੇ ਪ੍ਰੋਗਰੈਸ ਹੋ ਰਿਹਾ ਜਾਂ ਬੱਚੇ ਨੇ ਪੋਟੀ ਕਰ ਦਿੱਤੀ ਹੈ ਜਾਂ ਬੱਚੇ ਦੀ ਧੜਕਣ ਦੇ ਉੱਪਰ ਕੁਝ ਅਸਰ ਹੁੰਦਾ ਹੈ, ਤਾਂ ਉਸ ਟਾਈਮ ਤਾਂ ਫਿਰ ਅਸੀਂ ਸਿਜ਼ੇਰੀਅਨ ਜਿਹੜਾ ਆ ਉਹ ਅ, ਕਰੀਦਾ। ਹਾਂਜੀ, ਜਿਵੇਂ ਕਿ ਬਾਂਝਪਨ ਦੀ ਸਮੱਸਿਆ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ ਵਿਦ ਈਰਾ ਚੇਂਜ ਹੋਣ ਦੇ ਨਾਲ। ਉਹਦੇ ਬਹੁਤ ਸਾਰੇ ਕਾਰਨ ਨੇ ਕਿ ਸਾਡਾ ਜਿਹੜਾ ਡਾਈਟਰੀ ਸਟਾਈਲ ਹੈ, ਸਾਡਾ ਲਿਵਿੰਗ ਸਟਾਈਲ ਹੈਗਾ ਆ, ਉਹਦੇ ਮੇਨ ਉਹੀ ਫੋਕਸ ਕੀਤਾ ਗਿਆ ਆ। ਜਿਵੇਂ ਕਿ ਔਰਤਾਂ ਦੇ ਵਿੱਚ ਮੋਟਾਪਾ ਆ ਰਿਹਾ ਆ, ਪੀਸੀਓਡੀ ਦੀ ਪ੍ਰੋਬਲਮ ਹੈ, ਤਾਂ ਉਹਦੇ ਕਰਕੇ ਵੀ ਪੇਸ਼ੈਂਟਸ ਨੂੰ ਬੱਚਾ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਈਵਨ ਮੇਲ ਤੇ ਫੀਮੇਲ ਫੈਕਟਰ ਦੋਨੋਂ ਇਹਦੇ ਲਈ ਜ਼ਿੰਮੇਦਾਰ ਹੁੰਦੇ ਆ। ਤਾਂ ਪਹਿਲਾਂ ਤਾਂ ਉਹਨਾਂ ਨੂੰ ਅਸੀਂ ਟੈਸਟ ਕਰਕੇ ਹੀ ਦੇਖਦੇ ਹਾਂ ਕਿ ਬਈ ਕਾਰਨ ਕਿੱਥੇ ਹੈਗਾ ਆ, ਪਹਿਲਾਂ ਜਨਾਨੀ ਜਾਂ ਔਰਤ ਮਰਦ ਦੇ ਵਿੱਚ ਕੋਈ ਹੈਗੀ ਆ ਪ੍ਰੋਬਲਮ। ਤਾਂ ਅਗਰ ਜਿੱਥੇ ਵੀ ਪ੍ਰੋਬਲਮ ਹੋਏ, ਉਸ ਹਿਸਾਬ ਨਾਲ ਉਹਨਾਂ ਨੂੰ ਟਰੀਟਮੈਂਟ ਕਰਕੇ ਤੇ ਫਿਰ ਉਹਨਾਂ ਦਾ ਸੋਲੂਸ਼ਨ ਕੀਤਾ ਜਾਂਦਾ ਆ। ਅਗਰ ਸਿਰਫ ਆਪਸ਼ਨ, ਅਗਰ ਕਿਸੇ ਦੀਆਂ ਟਿਊਬਾਂ ਬੰਦ ਨੇ, ਤਾਂ ਉਸ ਵਿੱਚ ਸਿਰਫ ਇੱਕ ਆਪਸ਼ਨ ਆਈਵੀਐਫ ਦਾ ਹੀ ਬਚਦਾ ਆ। ਅਸੀਂ ਉਹ ਮਰੀਜ਼ ਨੂੰ ਵੀ ਉਸ ਹਿਸਾਬ ਨਾਲ ਗਾਈਡ ਕਰਕੇ ਫਰਦਰ ਭੇਜ ਸਕਦੇ ਹਾਂ। ਹਾਂਜੀ, ਮੈਂ ਪਹਿਲਾਂ ਵੀ ਜਿਵੇਂ ਦੱਸਿਆ ਹੈ, ਮੈਂ ਸੋਮਵਾਰ ਤੋਂ ਸ਼ਨੀਵਾਰ ਤੱਕ ਸਵੇਰੇ ਦਸ ਵਜੇ ਤੋਂ ਚਾਰ ਵਜੇ ਤੱਕ ਓਪੀਡੀ ਟਾਈਮਿੰਗ ਹੈ, ਪਲੱਸ ਐਮਰਜੈਂਸੀ ਅਗਰ ਕੋਈ ਸਾਨੂੰ ਹੁੰਦੀ ਹੈ ਤਾਂ ਉਸ ਟਾਈਮ ਤੇ ਅਵੇਲੇਬਲ ਰਹਿੰਦੇ ਹਾਂ।